ਖਾਲਸਾ ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਕੀ ਹਾਲ ਚਾਲ ਆ?
ਕਿਰਪਾ ਚੜ੍ਹਦੀ ਕਲਾ।
ਠੀਕ ਠਾਕ ਹੋ? ਵਿਰਕ ਸਾਹਿਬ, ਆਪਣੇ ਪੰਜਾਬ ਦੇ ਵਿੱਚ ਕਹਿੰਦੇ ਵੀ ਪੰਜਾਬ ਨੂੰ ਕਹਿੰਦਾ ਨਜ਼ਰ ਜੀ ਲੱਗ ਜਾਂਦੀ, ਕਦੀ ਕੁਛ ਹੋ ਜਾਂਦਾ, ਕਦੀ ਕੁਛ ਹੋ ਜਾਂਦਾ। ਹੁਣ ਆਪਣੇ ਜਗਜੀਤ ਸਿੰਘ ਡੱਲੇਵਾਲ ਜੀ ਦੇਖੋ, ਇੱਕ ਬਜ਼ੁਰਗ ਕਿਸਾਨ ਨੇਤਾ ਨੇ ਤੇ ਬੜੀ ਕਿਸਾ- ਮਤਲਬ ਜਿਹੜੀ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਦੇ ਨੇ। ਉਹ ਕਹਿੰਦੇ ਵੀ ਪੱਚੀਵਾਂ ਕਿ ਚੌਵੀਵਾਂ ਦਿਨ ਤੇ ਮਰਨ ਵਰਤ ਤੇ ਬੈਠੇ ਹੋਏ ਨੇ। ਪੰਜਾਬ ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਵੀ ਪੰਜਾਬ ਸਰਕਾਰ ਨੂੰ ਫਟਕਾਰ ਲਾਈ ਆ। ਮੈਨੂੰ ਨਹੀਂ ਲੱਗਦਾ ਵੀ ਪੰਜਾਬ ਸਰਕਾਰ ਨੇ ਜਾ ਕੇ ਉਹਨਾਂ ਦੀ ਸਾਰ ਲਈ ਹੋਵੇ, ਜਾਂ ਜਿਵੇਂ ਕਿ ਕਹਿੰਦੇ ਸੀ ਉਹਨਾਂ ਦੀਆਂ ਰਿਪੋਰਟਾਂ ਜਿਹੜੀਆਂ ਤੁਸੀਂ ਕੋਰਟ ਦੇ ਵਿੱਚ ਜਾ ਕੇ ਪੇਸ਼ ਕਰੋ ਵੀ ਉਹਦੀ ਜਿਹੜੀ ਸਹੀ ਕੰਡੀਸ਼ਨ ਦੱਸੋ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਸੰਧੂ ਸਾਹਿਬ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਜਿਹੜਾ ਇਸ ਵੇਲੇ ਪੰਜਾਬ ਨੂੰ ਵਾਕਈ ਨਜ਼ਰ ਲੱਗ ਚੁੱਕੀ ਹੈ। ਇਕੱਲਾ ਕਿਸਾਨੀ ਵਾਲਾ ਮੁੱਦਾ ਨਹੀਂ, ਤੁਸੀਂ ਚਾਰ ਚੁਫੇਰੇ ਵੇਖੋ, ਪੰਜਾਬ ਚਾਰ ਚੁਫੇਰਿਓਂ ਹੀ ਨਜ਼ਰ ਨਾਲ ਝੰਬਿਆ ਪਿਆ।
ਝੰਬਿਆ ਪਿਆ।
ਜੇ ਜਵਾਨੀ ਹੈ ਤਾਂ ਉਹ ਨਸ਼ੇ 'ਚ ਝੰਬੀ ਜਾ ਰਹੀ ਹੈ, ਜੇ ਸਾਡਾ ਸਮਾਜ ਹੈ ਤਾਂ ਉਹ ਲੁੱਟਾਂ ਖੋਹਾਂ ਕਤਲਾਂ ਦਾ ਜਿਹੜਾ ਸ਼ਿਕਾਰ ਹੋ ਰਿਹਾ, ਤੇ ਜੇ ਕਿਸਾਨੀ ਹੈ ਤੇ ਕਿਸਾਨੀ ਜਾ ਕੇ ਧਰਨਿਆਂ ਤੇ ਬੈਠੀ ਹੈ।
ਜੀ ਜੀ।
ਤੇ ਜਿਹੜੀ ਜਿਹੜਾ ਸੂਬਾ ਅੰਨਦਾਤਾ ਕਹਾਉਂਦਾ, ਜਿਸ ਸੂਬੇ ਨੇ ਵਾਹ ਵਾਹ ਕੇ ਜ਼ਮੀਨਾਂ ਨੂੰ ਇੰਨਾ ਵੱਡਾ ਉਤਪਾਦ ਕੀਤਾ ਖੇਤੀ ਦਾ ਕਿ ਅੱਜ ਪੂਰੇ ਦੇਸ਼ ਦਾ ਉਹ ਢਿੱਡ ਭਰਦਾ ਪਿਆ, ਇਸ ਸੂਬੇ ਵੱਲ ਵੇਖ ਵੇਖ ਕੇ ਦੂਜੇ ਸੂਬਿਆਂ ਦੇ ਵਿੱਚ ਕ੍ਰਾਂਤੀ ਆਈ ਹੈ।
ਜੀ। ਢਿੱਡ ਭਰ ਰਹੇ। ਆਈਏ।
ਇੱਥੇ ਬੂਝੇ ਪੁੱਟ-ਪੁੱਟ ਕੇ, ਇੱਥੇ ਬੜੀ ਮਿਹਨਤ ਕਰ ਕਰਕੇ, ਧੁੱਪਾਂ ਦੇ ਵਿੱਚ ਪਸੀਨੇ ਝੱਲ ਝੱਲ ਕੇ, ਸੱਪਾਂ ਦੀਆਂ ਛਰੀਆਂ ਮਿੱਧ ਮਿੱਧ ਕੇ ਸਾਡੇ ਜਿਹੜੇ ਵੱਡ ਵਡੇਰੇ ਸੀ, ਉਹਨਾਂ ਨੇ ਜ਼ਮੀਨਾਂ ਆਬਾਦ ਕਰਕੇ ਇੱਥੇ ਜਿਹੜੀ ਹੈ ਖੇਤੀ ਸ਼ੁਰੂ ਕੀਤੀ। ਅੱਜ ਉਸੇ ਪੰਜਾਬ ਦੇ ਕਿਸਾਨਾਂ ਨੂੰ ਮਰਨ ਵਰਤੇ ਬੈਠਣਾ ਪਿਆ। ਇਹਦਾ ਕਾਰਨ ਕੀ ਹੈ? ਇਹ ਸਭ ਤੋਂ ਵੱਡਾ ਮੇਨ ਗੱਲ ਮੁੱਕਦੀ ਇੱਥੇ ਆਉਂਦੀ ਪਈ ਹੈ ਕਿ ਜਿਹੜਾ ਅਹ, ਕਿਸਾਨ ਦੇਸ਼ ਦਾ ਢਿੱਡ ਭਰਦਾ ਹੈ, ਉਹਨੂੰ ਮਰਨ ਵਰਤੇ ਬੈਠਾ ਹੋਵੇ, ਉਹ ਭੁੱਖਾ ਰਵੇ।
ਜੀ। ਦੱਸੋ।
ਰੋਟੀ ਪੈਦਾ ਕਰਨ ਵਾਲਾ ਖੁਦ ਭੁੱਖਾ ਬੈਠਾ ਹੈ।
ਵਾਲਾ ਭੁੱਖਾ ਬੈਠਾ। ਬਿਲਕੁਲ।
ਬੈਠਾ ਕਾਹਦੇ ਵਾਸਤੇ ਆ? ਆਪਦੀਆਂ ਮੰਗਾਂ ਜਾਇਜ਼ ਮਨਾਉਣ ਵਾਸਤੇ।
ਆ ਮਹਾ ਤੇ ਘਰ ਵਾਸਤੇ।
ਹੁਣ ਜਿਹੜੀ ਤੁਸੀਂ ਗੱਲ ਪੰਜਾਬ ਸਰਕਾਰ ਦੀ ਕੀਤੀ ਹੈ, ਦੇਖੋ ਇੱਕ ਗੱਲ ਤਾਂ ਸਪਸ਼ਟ ਹੈ, ਇੱਥੇ ਕਿਸਾਨੀ ਦੀ ਜਿਹੜੀ ਅੱਜ ਟੌਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਸਹੂਲਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਸਾਨ ਭਰਾਵਾਂ ਨੂੰ ਦਿੱਤੀਆਂ, ਜੋ ਢਾਂਚਾ ਖੜਾ ਕਰਕੇ ਦਿੱਤਾ, ਉਹਦੇ ਨਾਲ ਉਹਦੇ ਕਰਕੇ ਹੀ ਟੌਰ ਆਨੰਦ ਮਾਣਦੇ ਪਏ ਕਿਸਾਨ।
ਜੀ। ਜੀ। ਆਨੰਦ ਮਾਣ।
ਹੁਣ ਕਾਰਨ ਕੀ ਹੈ ਕਿ ਕਿਸਾਨ ਭਰਾਵਾਂ ਨੇ ਆਹ ਸਰਕਾਰ ਲਿਆਂਦੀ, ਇਹਨਾਂ ਨੇ ਆਪਦੀ ਰਾਜਸੀ ਧਿਰ ਜਿਹੜੀ ਸੀ ਸ਼੍ਰੋਮਣੀ ਅਕਾਲੀ ਦਲ, ਉਹਨੂੰ ਆਪ ਖਤਮ ਕੀਤਾ।
ਜੀ। ਆਪ ਖਤਮ ਕੀਤਾ ਜੀ।
ਹਾਂਜੀ, ਤੇ ਇਹਨਾਂ ਦੇ ਲਾਰਿਆਂ ਮਗਰ ਲੱਗ ਗਏ।
ਜੀ।
ਤੇ ਪਹਿਲਾਂ ਕਹਿੰਦੇ ਹੁੰਦੇ ਸੀ ਤੇਈ ਫਸਲਾਂ ਤੇ ਅਸੀਂ ਖੁਦ ਐਮਐਸਪੀ ਦਿਆਂਗੇ।
ਐਮਐਸਪੀ ਦੇਵਾਂਗੇ, ਬਿਲਕੁਲ ਜੀ।
ਭਗਵੰਤ ਮਾਨ ਖੁਦ ਇਹ ਗੱਲ ਆਂਹਦਾ ਹੁੰਦਾ ਸੀ ਕਿ ਮੈਂ ਜਾਣਦਾ, ਮੈਂ ਕਿਸਾਨ ਦਾ ਪੁੱਤ ਆ, ਨੱਕਾ ਕਿਵੇਂ ਮੋੜੀਦਾ ਮੈਨੂੰ ਪਤਾ ਹੈ, ਕਿਸਾਨੀ ਦੀਆਂ ਮੁਸ਼ਕਲਾਂ ਕੀ ਨੇ।
ਜੀ।
ਅੱਜ ਛੱਬੀਵਾਂ ਸਤਾਈਵਾਂ ਦਿਨ ਹੋ ਗਿਆ, ਕਦੇ ਇੱਕ ਦਿਨ ਵੀ ਡੱਲੇਵਾਲ ਸਾਹਿਬ ਦਾ ਪਤਾ ਲੈਣ ਗਿਆ? ਕਦੇ ਇੱਕ ਦਿਨ ਵੀ ਜਾ ਕੇ ਉਹਦਾ ਹਾਲ ਚਾਲ ਪੁੱਛਿਆ?
ਡੀਜੀਪੀ ਜਾਂਦਾ ਪਿਆ ਹਾਈ ਕੋਰਟ ਦੇ ਕਹਿਣ ਤੇ, ਸੁਪਰੀਮ ਕੋਰਟ ਦੇ ਕਹਿਣ ਤੇ। ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿੱਥੇ ਨੱਚਦੇ ਗਾਉਂਦੇ ਫਿਰਦੇ ਆ। ਰਹਿ ਗਈ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਦੀ ਸਿਹਤ ਦਾ, ਸਿਹਤ ਦਾ ਡਾਕਟਰ ਅੱਗੇ ਵੀ ਉਹਨਾਂ ਕੋਲ ਜਾਂਦੇ ਆ ਜੀ।
ਜੀ।
ਹੁਣ ਜਿਹੜਾ ਬੰਦਾ ਬਜ਼ੁਰਗ, ਜਿਹਨੂੰ ਕੈਂਸਰ ਵੀ ਹੈ, ਸ਼ੂਗਰ ਵੀ ਹੈ, ਉਹ ਛੱਬੀ ਸਤਾਈ ਦਿਨ ਹੋ ਗਏ ਨੇ ਰੋਟੀ ਛੱਡੀ ਬੈਠਾ, ਉਹਦੀ ਸਿਹਤ ਕਿਹੋ ਜਿਹੀ ਹੋਵੇਗੀ ਤੇ ਡਾਕਟਰ ਉੱਥੇ ਕੀ ਕਰ ਲੈਣਗੇ? ਕਹਿਣ ਦਾ ਮੇਰਾ ਭਾਵ ਇਹ ਆ, ਚਾਹੀਦਾ ਤੇ ਇਹ ਸੀ ਮੁੱਖ ਮੰਤਰੀ ਸਾਹਿਬ ਉਸ ਦਿਨ ਦੇ ਲਾ ਕੇ ਡੱਲੇਵਾਲ ਸਾਹਿਬ ਨੂੰ ਮਨਾਉਂਦੇ, ਉਹਨਾਂ ਦਾ ਮਰਨ ਵਰਤ ਲਵਾਉਂਦੇ, ਉਹਨਾਂ ਨੂੰ ਕਹਿੰਦੇ ਜੇ ਸੈਂਟਰ ਨਹੀਂ ਕੋਈ ਚੀਜ਼ ਦੀ ਬਾਂਹ ਫੜਦਾ, ਮੈਂ ਬੈਠਾ, ਮੈਂ ਜਿਹੜਾ ਤੁਹਾਡੇ ਸੰਘਰਸ਼ ਦੀ ਅਗਵਾਈ ਵੀ ਕਰਾਂਗਾ, ਮੈਂ ਤੁਹਾਡੀ ਫਸਲ ਚੁੱਕਾਂਗਾ, ਭਾਵੇਂ ਮੈਨੂੰ ਉਹ ਜਿੰਨਾ ਮਰਜ਼ੀ ਹਰਜਾਨਾ ਭਰਨਾ ਪਵੇ, ਜੋ ਮਰਜ਼ੀ ਕਰਨਾ ਪਵੇ, ਜਿੱਥੋਂ ਮਰਜ਼ੀ ਮੈਂ ਪੈਸੇ ਦਾ ਪ੍ਰਬੰਧ ਕਰਾਂ, ਤੁਸੀਂ ਮਰਨ ਵਰਤ ਛੱਡੋ।
ਮਨਾਉਂਦੇ, ਬਿਲਕੁਲ। ਛੁਡਵਾਉਂਦੇ। ਵੀ ਮੈਂ ਤੁਹਾਡੇ ਨਾਲ ਜੀ, ਦਵਾਈ ਜੀ, ਰੋਜ਼ਾਨਾ
ਪਰ ਹੈਰਾਨਗੀ ਹੈ, ਅੱਜ ਵੀ ਉਹਨਾਂ ਜਿਹੜੇ ਉੱਥੇ ਯੂਨੀਅਨਾਂ ਦੇ ਕੁਝ ਆਗੂ ਨੇ ਉਹ ਉਹਦੇ ਬਾਰੇ ਨਹੀਂ ਗੱਲ ਕਰਦੇ।
ਜੀ
ਤੇ ਦੂਜਾ ਨੰਬਰ ਤੇ ਕੇਂਦਰ ਕੋਲ ਆ ਗਿਆ ਵੱਡਾ ਮੁੱਦਾ, ਉਹ ਕਹਿੰਦੇ ਸਾਡੇ ਖਿਲਾਫ ਧਰਨਾ ਕਿਉਂ ਲਾਉਂਦੇ ਜੀ, ਸਾਡੇ ਨਾਲ ਤੁਸੀਂ ਗੱਲ ਕਰੋ।
ਜੀ, ਗੱਲ ਕਰੋ
ਤੇ ਨਾਲ ਹੀ ਪਤਾ ਕੀ ਕਹਿ ਦਿੰਦੇ, ਕਹਿੰਦੇ ਗੱਲ ਕਰੀਏ ਕਿਹਦੇ ਨਾਲ, ਦੋ ਕੁ ਤੁਸੀਂ ਦੋ ਕੁ ਤੁਸੀਂ ਇੱਥੇ ਬੈਠੇ ਜੇ, ਪੈਂਤੀ ਚਾਲੀ ਜਾਣੇ ਉੱਧਰ ਤੁਰੇ ਫਿਰਦੇ ਨੇ।
ਕਿਹਦੇ ਨਾਲ? ਤੁਹਾਡੀ ਪਾਰਟੀਆਂ ਬਾਜੀਆਂ ਦੋ
ਉਹ ਤੁਹਾਡਾ ਜਿਹੜਾ ਡੱਲੇਵਾਲ ਦੂਜੇ ਦਾ ਲੱਖੋਵਾਲ ਦਾ ਮੂੰਹ ਵੱਖਰਾ, ਰੁਲਦੂ ਸਿੰਘ ਦਾ ਵੱਖਰਾ, ਤੁਹਾਡੇ ਜਿਹੜਾ ਉਗਰਾਹਾਂ ਦਾ ਮੂੰਹ ਵੱਖਰਾ, ਅਸੀਂ ਕਿਹਦੀ ਕਿਹਦੀ ਡਿਮਾਂਡ ਪੂਰੀ ਕਰੀਏ?
ਰੋਦੂ ਸਿੰਘ, ਉਗਰਾਹਾਂ
ਇੱਥੇ ਆ ਕੇ ਅੱਜ ਪੰਜਾਬ ਦਾ ਕਿਸਾਨ ਪਰੇਸ਼ਾਨ ਹੈ। ਕਿਹਦੇ ਤੋਂ ਪਰੇਸ਼ਾਨ ਹੈ? ਕਿਸਾਨ ਯੂਨੀਅਨਾਂ ਦੇ ਆਗੂਆਂ ਤੋਂ ਪਰੇਸ਼ਾਨ ਹੈ।
ਜੀ,
ਉਹ ਭਰਿਓ ਤੁਸੀਂ, ਤੁਹਾਡਾ ਮੰਤਵ ਤਾਂ ਇੱਕ ਹੈ, ਤੁਸੀਂ ਅਲੱਗ-ਅਲੱਗ ਝੰਡੇ ਚੁੱਕੀ ਫਿਰਦੇ ਹੋ, ਅਲੱਗ-ਅਲੱਗ ਜਥੇਬੰਦੀਆਂ ਬਣਾਈ ਫਿਰਦੇ ਹੋ, ਕੀ ਕੀ ਕੱਢੋ ਪਾਓਗੇ ਇਸ ਗੱਲ ਦੇ ਵਿੱਚ?
ਮੰਤਵ
ਇੱਕ ਬੰਦਾ ਤਾਂ ਤੁਰ ਗਿਆ, ਹੋਰ ਦੋ ਚਾਰ ਤੁਰ ਜਾਣਗੇ, ਸੱਤ ਸੌ ਦਾ ਅੱਗੇ ਤੁਹਾਡਾ ਤੁਰ ਗਿਆ, ਤੇ ਸਾਡੇ ਪੱਲੇ ਕੀ ਪਿਆ?
ਤੁਰ ਜਾਣਗੇ, ਤੁਰ ਗਿਆ ਤੁਰ ਗਿਆ ਬਿਲਕੁਲ
ਕੁਛ ਬਣਾ। ਪੰਜਾਬ ਸਰਕਾਰ ਨੂੰ ਵੀ ਘੇਰਨਾ ਚਾਹੀਦਾ।
ਜੀ।
ਇਹ ਜਿੰਨਾ ਸੰਯੁਕਤ ਕਿਸਾਨ ਮੋਰਚਾ ਜੇ ਨਹੀਂ ਨਾਲ ਰਲਣਾ ਚਾਹੁੰਦਾ ਡੱਲੇਵਾਲ ਸਾਹਿਬ ਹੋਣਾ ਦੇ, ਇਹ ਪੰਜਾਬ ਸਰਕਾਰ ਦੇ ਨਾਸੀ ਧੂ ਦੇਵੇ, ਮੁੱਖ ਮੰਤਰੀ ਦਾ ਰਿਸ਼ਤਾ ਘਿਰਾਓ ਕਰਨ।
ਜੀ,
ਗੱਲ ਸੁਣ ਮਿੱਤਰਾ, ਜਿਹੜਾ ਝੋਨਾ ਸਾਡਾ ਇੰਨਾ ਰੁਲਿਆ, ਜਿਹੜਾ ਝੋਨੇ 'ਚ ਸਾਨੂੰ ਇੰਨਾ ਘਾਟਾ ਪਿਆ, ਜਿਹੜਾ ਸਾਡੇ ਝੋਨੇ ਦੇ ਕਾਟ ਲੱਗੀ ਆ, ਸਾਨੂੰ ਇੰਨੇ ਪੈਸੇ ਭਰਨੇ ਪੈ ਰਹੇ ਨੇ, ਤੇ ਤੇਰੀ ਵਜ੍ਹਾ ਕਰਕੇ ਪੈ ਰਹੇ ਨੇ।
ਘਾਟਾ ਪਿਆ,
ਤੂੰ ਦੱਸ ਕਿਸਾਨੀ ਵਾਸਤੇ ਕੀ ਕੀਤਾ? ਉਧਰੋਂ ਹੁੰਦੇ ਹੀ ਨਹੀਂ ਅਸੀਂ, ਅਸੀਂ ਉਧਰ ਗੱਲ ਹੀ ਨਹੀਂ ਕਰਦੇ। ਤੇ ਬੀਜੇਪੀ ਕੋਲੋਂ ਸਿੱਧੀ ਗੱਲ, ਉਹ ਕਹਿੰਦੇ ਨਾ ਤੇ ਕਾਂਗਰਸ ਨੂੰ ਘੇਰਦੇ ਆ ਕਿਸੇ ਮੁੱਦੇ ਤੇ, ਨਾ ਕਿਸਾਨ ਆਹ ਤੁਹਾਡੀ ਪੰਜਾਬ ਸਰਕਾਰ ਨੂੰ ਘੇਰਦੇ, ਇਕੱਲਾ ਸਾਨੂੰ ਘੇਰਦੇ ਨੇ। ਤੇ ਜਦੋਂ ਮੁੱਖ ਮੰਤਰੀ ਆਂਹਦਾ ਹੁੰਦਾ ਸੀ ਭਗਵੰਤ ਮਾਨ ਕਿ ਜਿਹੜੀਆਂ ਇਹ ਫਸਲਾਂ ਫਸਲਾਂ ਵੇਚਣ ਦੇ ਤਾਂ ਸਟੇਟ ਦੇ ਕੰਮ ਨੇ, ਅਸੀਂ ਆਪੇ ਕਰ ਲਾਂਗੇ, ਤੇ ਕਿੱਧਰ ਗਏ ਹੁਣ?
ਸਟੇਟ ਦੇ ਕੰਮ ਆਪੇ ਕਰ।
ਹੁਣ ਕਹਿੰਦਾ ਨਹੀਂ ਉਹ ਕੇਂਦਰ ਸਰਕਾਰ ਹੀ ਕਰੇ।
ਵਿਰਕ ਸਾਹਿਬ, ਮੈਨੂੰ ਇੱਕ ਹੋਰ ਸ਼ੱਕ ਜਿਹਾ ਲੱਗਦਾ ਵੀ ਦੇਖੋ, ਇਹ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਸਾਥ ਨਹੀਂ ਦੇ ਰਹੇ, ਕਿਤੇ ਨਾ ਕਿਤੇ ਇਹ ਅੰਦਰ ਖਾਤੇ ਕਿਤੇ ਸਰਕਾਰ ਨਾਲ ਰਲੇ ਹੋਏ ਨਜ਼ਰ ਤਾਂ ਨਹੀਂ ਆਉਣੇ?
ਵੇਖੋ ਸੰਧੂ ਸਾਹਿਬ, ਗੱਲ ਇਹ ਆ ਕਿ ਆਪਾਂ ਚਲੋ ਕਿਸੇ ਤੇ ਇਲਜ਼ਾਮ ਤਾਂ ਨਹੀਂ ਲਾ ਸਕਦੇ, ਪਰ ਜਿਹੜਾ ਨਜ਼ਰੀਆ ਹੈ, ਨਜ਼ਰੀਆ ਇਹ ਗੱਲ ਕਹਿੰਦਾ ਕਿ ਜਦੋਂ ਚੋਣਾਂ ਆਉਣਗੀਆਂ ਉਦੋਂ ਸਾਰੇ ਭੱਜਣਗੇ।
ਭੱਜਣ
ਚਾਹੇ ਤਾਂ ਇਹਨਾਂ ਨੂੰ ਸਾਰੇ ਬੰਦੇ ਟੌਰ ਬਣਾਉਣ ਨੂੰ ਫਿਰਦੇ ਨੇ, ਜਿਹੜਾ ਫੋਰਮ ਉੱਥੇ ਤੁਰਿਆ ਫਿਰਦਾ ਡੱਲੇਵਾਲ ਤੋਂ ਬਗੈਰ ਉਹ ਵੀ ਟੌਰ ਬਣਾਉਣ ਨੂੰ ਫਿਰਦਾ, ਚਾਹੇ ਇਹ ਟੌਰ ਬਣਾਉਣ ਨੂੰ ਫਿਰਦੇ ਨੇ।
ਜੀ
ਇਹਨਾਂ ਦੀ ਲੜਾਈ ਸਿਰਫ ਚੌਧਰ ਦੀ ਹੈ, ਨਾ ਕਿ ਕਿਸਾਨੀ ਸੰਘਰਸ਼ ਜਿੱਤਣ ਦੀ ਹੈ।
ਚੌਧਰ
ਉਹ ਆਂਹਦੇ ਅਸੀਂ ਪਹਿਲੋਂ ਜਿੱਤ ਲਈਏ, ਉਹ ਆਂਹਦੇ ਇਹਨਾਂ ਦੀ ਟੌਰ ਨਾ ਬਣ ਜੇ, ਇਹ ਬੈਠੇ ਨੇ, ਇਹ ਬੈਠੇ ਰਹਿਣ, ਇਹ ਕਿਹੜਾ ਸਾਨੂੰ ਪੁੱਛ ਕੇ ਬੈਠੇ ਆ, ਇਹਨਾਂ ਦੀ ਟੌਰ ਨਾ ਬਣ ਜੇ ਵੀ ਇਹ ਜਿੱਤ ਕੇ ਆਏ ਨੇ। ਤੇ ਤੇ ਬੀਜੇਪੀ ਨੂੰ ਇਸ ਗੱਲ 'ਚ ਫਾਇਦਾ, ਉਹ ਕਹਿੰਦੇ ਲੜੀ ਜਾਓ।
ਲੜੀ ਜਾਓ,
ਜਿੰਨਾ ਚਿਰ ਸੰਧੂ ਸਾਹਿਬ ਆਪਦੀ ਇਹ ਸਿਆਸੀ ਜਮਾਤ ਨੂੰ ਮਜ਼ਬੂਤ ਨਹੀਂ ਕਰਦੇ, ਵੇਖੋ ਸਿਆਸਤ ਦਾ ਮੁਕਾਬਲਾ ਸਿਆਸਤ ਨਾਲ ਹੈ, ਸਰਕਾਰਾਂ ਦਾ ਮੁਕਾਬਲਾ ਤੁਹਾਡੇ ਚੁਣੇ ਹੋਏ ਨੁਮਾਇੰਦੇ ਕਰਨਗੇ।
ਮਜ਼ਬੂਤ ਨਹੀਂ ਕਰਦੇ। ਬਿਲਕੁਲ। ਸਿਆਸਤ ਜੀ।
ਹਾਂਜੀ, ਤੁਸੀਂ ਲੱਖ ਧਰਨੇ ਮੁਜ਼ਾਹਰੇ ਲਾਈ ਜਾਓ, ਜੋ ਮਰਜ਼ੀ ਕਰੀ ਜਾਓ, ਜਿੰਨਾ ਚਿਰ ਤੁਸੀਂ ਆਪਦੀ ਪਾਵਰ ਨਹੀਂ ਬਣਾਉਂਦੇ ਓਨਾ ਚਿਰ ਕੋਈ ਹੱਲ ਨਹੀਂ। ਅੱਜ ਪਾਵਰ ਸਾਡੇ ਕੋਲ ਖੁੱਸੀ ਹੋਈ ਹੈ, ਕਾਂਗਰਸ ਰੋਟੀਆਂ ਸੇਕਦੀ, ਆਮ ਆਦਮੀ ਪਾਰਟੀ ਨੇ ਰੋਟੀਆਂ ਸੇਕ ਕੇ ਸਰਕਾਰ ਲੈ ਜਾਂਦੀ ਹੈ।
ਤੁਸੀਂ ਲੈਣ
ਹਾਂਜੀ, ਤੇ ਹਾਸਲ ਸਾਡੇ ਜ਼ਿਮੀਂਦਾਰਾਂ ਦੇ ਫੇਰ ਕੁਛ ਨਹੀਂ ਹੋਇਆ। ਤੇ ਮੈਂ ਮਾਫ ਕਰਨਾ, ਮੈਂ ਕਈ ਵਾਰ ਕਹਿੰਦਾ ਹੁੰਦਾ ਕਿ ਜਦੋਂ ਉੱਥੇ ਦੋ ਹਜ਼ਾਰ ਵੀਹ ਇੱਕੀ ਵਾਲਾ ਜਿਹੜਾ ਸਾਡਾ ਧਰਨਾ ਲੱਗਾ ਸੀ, ਉੱਥੇ ਸਾਡੀਆਂ ਕਿਸਾਨ ਯੂਨੀਅਨਾਂ ਦੇ ਆਗੂ ਭਗਵੰਤ ਮਾਨ ਨੂੰ ਤਾਂ ਲੈ ਗਏ, ਅਰਵਿੰਦ ਕੇਜਰੀਵਾਲ ਨੂੰ ਤਾਂ ਲੈ ਗਏ, ਤੇ ਇੱਥੇ ਆ ਕੇ ਬਹੁਲੇ ਯੂਨੀਅਨਾਂ ਦੇ ਆਗੂ ਬੰਦੇ ਮੈਂ ਆਪਦੇ ਅੱਖੀਂ ਵੇਖਿਆ ਆਮ ਆਦਮੀ ਪਾਰਟੀ ਦੀ ਵੋਟਾਂ ਮੰਗਦੇ ਫਿਰਦੇ ਸੀ।
ਜੀ, ਵੋਟਾਂ ਪਾਉਣ
ਹਾਂਜੀ, ਤੇ ਅਕਾਲੀ ਦਲ ਨਹੀਂ ਵੜਨਾ ਚਾਹੀਦਾ। ਤੇ ਅਕਾਲੀ ਦਲ ਨੇ ਸਭ ਤੋਂ ਵੱਡੀ ਇਹਨਾਂ ਲਈ ਕੁਰਬਾਨੀ ਕੀਤੀ ਕਿ ਜਿਹੜਾ ਅਸਤੀਫਾ ਦਿੱਤਾ ਮੰਤਰੀ ਪਦ ਤੋਂ, ਤੇ ਇੰਨਾ ਪੁਰਾਣਾ ਭਾਰਤੀ ਜਨਤਾ ਪਾਰਟੀ ਦਾ ਸਾਥ ਸੀ ਉਹ ਛੱਡਿਆ।
ਮੰਤਰੀ ਪਦ ਤੋਂ ਜੀ,
ਕੀ ਮੁੱਲ ਪਾਇਆ ਅਕਾਲੀ ਦਲ ਦਾ? ਉਲਟਾ ਹੀ ਤਾਂ ਜੀ ਇਹਨਾਂ ਨੂੰ ਐ ਨਹੀਂ ਛਡਾਇਆ, ਇੰਝ ਛੱਡਿਆ ਇਹਨਾਂ ਨੇ।
ਹਾਂ
ਜੇ ਨਾਮ ਛੱਡਦੇ ਫਿਰ ਤੁਸੀਂ ਕੀ ਕਰ ਲੈਂਦੇ? ਆਹੀ ਕੋਈ ਗੁਣ ਪਾਉਣਾ ਸੀ।
ਬਿਲਕੁਲ,
ਸ਼ਾਬਾਸ਼ ਨਹੀਂ ਦੇਣੀ ਚਾਹੀਦੀ ਇੱਕ ਜਿਹੜਾ ਆਪਦੇ ਭਰਾਵਾਂ ਨਾਲ ਭਰਾ ਖੜ ਜੇ ਆ ਕੇ ਉਹਨੂੰ ਸ਼ਾਬਾਸ਼ ਦੇਣੀ ਚਾਹੀਦੀ ਕਿ ਉਹਨੂੰ ਲਾਹਨਤ ਪਾਉਣੀ ਚਾਹੀਦੀ ਹੈ?
ਬਹੁਤ ਵੱਡੀ ਗੱਲ ਹੈ।
ਤੁਸੀਂ ਆਪਦਾ ਮੁੱਦਾ ਆਖਿਆ ਵੀ ਇਹ ਆਪਣੇ ਵਾਸਤੇ ਕਾਨੂੰਨ ਗਲਤ ਨੇ, ਅਕਾਲੀ ਦਲ ਨੇ ਆਖਿਆ ਜੇ ਗਲਤ ਨੇ ਨਹੀਂ ਤੁਹਾਡੇ ਨਾਲ ਖੜੇ ਆ, ਪਰ ਤੁਸੀਂ ਫਿਰ ਵੀ ਉਹਨਾਂ ਨੂੰ ਭੰਡਿਆ, ਤੁਸੀਂ ਫਿਰ ਵੀ ਉਹਨਾਂ ਨੂੰ ਕਮਜ਼ੋਰ ਕੀਤਾ, ਤੁਸੀਂ ਉਹਨਾਂ ਨੂੰ ਖਤਮ ਕਰਨ ਤੱਕ ਗਏ ਜੀ।
ਤੁਹਾਡੇ ਨਾਲ ਖੜੇ। ਬਿਲਕੁਲ
ਕਿਹੜਾ ਕਿਹੜਾ ਪ੍ਰਚਾਰ ਉੱਥੇ ਦਿੱਲੀ ਦੀ ਇਹਨਾਂ ਨੇ ਕੀਤਾ ਅਕਾਲੀ ਦਲ ਦੇ ਖਿਲਾਫ, ਇੱਥੇ ਵੀ ਕਰਦੇ ਫਿਰਦੇ ਨੇ। ਸੋ ਇਸ ਕਰਕੇ ਜਿਹੜੀਆਂ ਵੱਖ-ਵੱਖ ਯੂਨੀਅਨਾਂ ਬਣੀਆਂ ਫਿਰਦੀਆਂ ਨੇ, ਇਹ ਨੁਕਸਾਨ ਹੋ ਰਿਹਾ ਪੰਜਾਬ ਦੀ ਕਿਸਾਨੀ ਦਾ।
ਜੀ।
ਇਹਨਾਂ ਨੂੰ ਸਾਰਿਆਂ ਰਲ ਕੇ ਚੱਲਣਾ ਚਾਹੀਦਾ।
ਜੀ।
ਮੈਂ ਤਾਂ ਆਮ ਡਿਬੇਟਾਂ ਵਿੱਚ ਵੀ ਹੱਥ ਜੋੜ ਕੇ ਬੇਨਤੀ ਕਰਦਾ, ਸਾਰੇ ਪਾਰਟੀਆਂ ਦੇ ਬੁਲਾਰੇ ਬੈਠੇ ਹੁੰਦੇ ਆ ਕਿ ਆਹ ਵੇਖੋ ਸਾਡੀ ਹੱਥ ਜੋੜ ਕੇ ਬੇਨਤੀ ਕਿਸਾਨ ਯੂਨੀਅਨਾਂ ਨੂੰ ਵੀ ਇਹ ਮੁੱਦਾ ਰੋਟੀ ਦਾ ਸਾਰੇ ਪੰਜਾਬ ਦਾ, ਤੇ ਤੁਸੀਂ ਰਲ ਕੇ ਚੱਲੋ, ਆਪੋ ਆਪਣੀ ਚੌਧਰ ਦੇ ਝੰਡੇ ਨਾ ਚੁੱਕੋ, ਇਸ ਗੱਲ ਦਾ ਨੁਕਸਾਨ ਹੋਏਗਾ।
ਜੀ, ਸਾਰੇ ਪੰਜਾਬ ਦਾ, ਤੇ ਰਲ ਕੇ ਸਾਨੂੰ ਜੀ ਜੀ।
ਤੇ ਜਿਹੜੀ ਤੁਹਾਡੇ ਬਰਖਲਾਫ ਇੱਕ ਮੁਹਿੰਮ ਛੇੜੀ ਹੋਈ ਹੈ ਸਰਕਾਰਾਂ ਨੇ, ਉਹਦੇ ਸਰਕਾਰਾਂ ਕਾਮਯਾਬ ਹੋਣਗੀਆਂ, ਤੁਹਾਡਾ ਨੁਕਸਾਨ ਹੋ ਜਾਣਾ ਹੈ, ਕਿਸਾਨੀ ਸਾਰੀ ਦਾ ਨੁਕਸਾਨ, ਕਿਸਾਨੀ ਨੂੰ ਕੋਈ ਫਾਇਦਾ ਨਹੀਂ ਹੋਣਾ।
ਜੀ ਹੋ ਜਾਣੇ
ਜਿੰਨੇ ਤੁਸੀਂ ਵੱਧ ਝੰਡੇ ਚੁੱਕੀ ਫਿਰਦੇ ਹੋ, ਉਹਨੀਆਂ ਤੁਹਾਡੀਆਂ ਵੱਧ ਵੱਧ ਮੰਗਾਂ ਹੋ ਜਾਣੀਆਂ ਨੇ, ਉਹਨੀਆਂ ਮੰਗਾਂ ਕਿਸੇ ਨੇ ਤੁਹਾਡੀਆਂ ਮਨਜ਼ੂਰ ਨਹੀਂ ਕਰਨੀਆਂ।
ਜੀ, ਮੰਨਣੀਆਂ ਨਹੀਂ,
ਤੁਸੀਂ ਅਲੱਗ-ਅਲੱਗ ਥਾਂ ਤੁਰੇ ਫਿਰਨਾ, ਉਹਨਾਂ ਨੇ ਜਿਹੜੀ ਕਿਸਾਨੀ ਵਿਰੋਧੀ ਵੋਟ ਹੈ ਉਹਨਾਂ ਨੇ ਹਾਸਲ ਕਰਕੇ ਇੱਥੇ ਸਰਕਾਰ ਵੀ ਬਣਾ ਜਾਣੀ ਹੈ, ਤੇ ਮੁੜ ਕੇ ਤੁਹਾਨੂੰ ਵੇਖਿਆ ਕੌਣ ਖੰਗਣ ਦਿੰਦਾ। ਕਿਸੇ ਨੇ ਖੰਗਣ ਨਹੀਂ ਦੇਣਾ, ਕਿਸੇ ਨੇ ਰੌਲਾ ਨਹੀਂ ਪਾਉਣਾ। ਸਭ ਨੇ ਜਿਹੜੇ ਆਪਾਂ ਮੈਂ ਵੇਖਿਆ ਜਿਹੜੇ ਉੱਥੇ ਦਿੱਲੀ ਰੌਲਾ ਪਾਉਂਦੇ ਸੀ, ਆਉਂਦੇ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਬੈਠੇ।
ਸ਼ਾਮਲ ਹੋ
ਇਹ ਗੱਲਾਂ ਬੜੀਆਂ ਵੱਡੀਆਂ ਨੇ, ਪਰ ਇਹ ਸਾਡੇ ਲੋਕਾਂ ਨੂੰ ਸਿਆਸਤ ਸਮਝ ਨਹੀਂ ਆ ਰਹੀ।
ਸਿਆਸਤ ਸਮਝ ਨਹੀਂ ਆ।
ਇਸ ਕਰਕੇ ਇਹਨੂੰ ਸਮਝਣ ਦੀ ਲੋੜ ਆ। ਸੰਘਰਸ਼ ਦਾ ਤਾਂ ਹੀ ਜਿੱਤਿਆ ਜਾਂਦਾ। ਇਹ ਆਂਦੇ ਨਾ ਵੀ ਸਾਰੀਆਂ ਉਂਗਲਾਂ ਇਕੱਠੀਆਂ ਹੋਣ ਤੇ ਮੁੱਠ ਬਣ ਜਾਂਦੀ ਹੈ, ਤੇ ਮੁੱਠ ਪਰ ਜਿੱਥੇ ਖੜ ਜੇ ਉਹ ਬਹਿ ਜਾ ਬਹਿ ਜਾ ਕਰਾ ਦਿੰਦਾ।
ਬਹਿ ਜਾ ਬਹਿ ਜਾ ਕਰਾ।
ਜੇ ਉਂਗਲ ਕੱਲੀ ਕੱਲੀ ਹੋਵੇ ਤਾਂ ਅਗਲੇ ਤੋੜ ਵੀ ਦਿੰਦੇ।
ਚਲੋ ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ, ਤੁਸੀਂ ਖੇਤਾਂ ਖੂਤਾਂ 'ਚ ਗੇੜਾ ਲਾਉਂਦੇ ਹੋ ਤੇ ਨਾਲੇ ਖੇਤੀ ਦੇ ਮੁੱਦਿਆਂ ਤੇ ਗੱਲ ਜਿਹੜੀ ਇੱਥੇ ਕਰਨ ਦਾ ਨਜ਼ਾਰਾ ਹੀ ਵੱਖਰਾ।
ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ। ਛੇਤੀ ਫੇਰ ਆਪਾਂ ਕਿਸੇ ਮੁੱਦੇ ਤੇ ਮਿਲਾਂਗੇ।
ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਓ ਵਾਹਿਗੁਰੂ।